ਕੱਲ ਇੰਡੀਆ ਪਾਕਿਸਤਾਨ ਦਾ ਮੈਚ ਹੈ, ਫਿਰ ਕੌਣ ਜਿੱਤ ਰਿਹਾ?
ਇੰਡੀਆ ਭਾਜੀ, ਐਬਸੋਲੂਟਲੀ।
ਆਪਣੀ ਇੰਡੀਆ ਟੀਮ ਆ, ਆਪਾਂ ਇੰਡੀਆ ਨੂੰ ਸਪੋਰਟ ਕਰਦੇ ਆ। ਸਾਡੇ ਲਈ ਤਾਂ ਇੰਡੀਆ ਤੇ ਇੰਡੀਆ ਜਿੱਤੂਗੀ, ਅੱਗੇ ਵੀ ਇੰਡੀਆ ਜਿੱਤਦੀ ਆ ਰਹੀ ਆ।
ਆਪਣਾ ਇੰਡੀਆ ਹੀ ਜਿੱਤੂਗਾ ਜੀ।
ਇੰਡੀਆ ਹੀ ਜਿੱਤੂਗੀ ਭਾਈ।
ਇੰਡੀਆ ਜਿੱਤ ਰਹੀ ਭਾਜੀ ਮੇਰੇ ਹਿਸਾਬ ਨਾਲ।
ਇੰਡੀਆ ਜਿੱਤੂਗੀ।
ਭਾਜੀ, ਇਹਦਾ ਜ਼ੋਰ ਜੇ ਦਮ ਜੇ ਚ ਉਹਦਾ ਜਿੱਤ ਹੀ ਜਾਣਾ।
ਕੀ ਲੱਗਦਾ ਕੱਲ ਆਪਣੇ ਪੰਜਾਬ ਦਾ ਪੁੱਤਰ ਅਰਸ਼ਦੀਪ ਸਿੰਘ ਚੱਲੂਗਾ?
ਬਿਲਕੁਲ ਚੱਲੂਗਾ ਜੀ।
ਧੋਨੀ ਕੱਲ ਕਿੰਨੇ ਛੱਕੇ ਮਾਰੂਗਾ?
ਧੋਨੀ ਛੱਕੇ ਜਿੰਨੇ ਉਹ ਮਾਰ ਦਿੰਦਾ ਜੀ।
ਕੌਣ ਫੇਵਰੇਟ ਪਲੇਅਰ ਤੁਹਾਡਾ?
ਵਿਰਾਟ ਕੋਹਲੀ।
ਪਾਕਿਸਤਾਨ ਦੇ ਵਧੀਆ ਨਹੀਂ?
ਪਾਕਿਸਤਾਨ ਵੀ ਆਪਣੇ ਜਿੱਤੋਂ ਤਾਂ ਪੂਰੀ ਲਾਉਂਦੇ ਆ ਜ਼ੋਰ।
Media Savera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਰਵਨੀਤ ਓਬਰੋਏ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੱਲ ਜੋ ਇੰਡੀਆ ਪਾਕਿਸਤਾਨ ਦਾ ਜੋ ਧਮਾਕੇਦਾਰ ਮੈਚ ਹੈ ਟੀ ਟਵੰਟੀ ਵਰਲਡ ਕੱਪ ਦਾ, ਤੇ ਆਪਾਂ ਹੁਣ ਪਹੁੰਚੇ ਹਾਂ ਤੇ ਜਨਤਾ ਦੇ ਵਿੱਚ ਤੇ ਜਨਤਾ ਨੂੰ ਪੁੱਛਾਂਗੇ ਇਸ ਦਾ ਰਿਵਿਊ ਕਿ ਕੱਲ ਕੌਣ ਜਿੱਤ ਰਿਹਾ ਤੇ ਕੌਣ ਹਾਰ ਰਿਹਾ ਤੇ ਕਿਹੜਾ ਪਲੇਅਰ ਚੱਲ ਰਿਹਾ ਤੇ ਕਿਹੜਾ ਨਹੀਂ ਚੱਲ ਰਿਹਾ। ਚਲੋ ਵਧਦੇ ਹਾਂ ਅੱਗੇ। ਭਾਜੀ, ਕੱਲ ਇੰਡੀਆ ਪਾਕਿਸਤਾਨ ਦਾ ਮੈਚ ਹੈ, ਫਿਰ ਕੌਣ ਜਿੱਤੂਗਾ, ਕੀ ਲੱਗਦਾ?
ਭਾਜੀ, ਇਹਦਾ ਜ਼ੋਰ ਜੇ ਦਮ ਜੇ ਚ ਉਹਦਾ ਜਿੱਤ ਹੀ ਜਾਣਾ।
ਨਹੀਂ,
ਇੰਡੀਆ ਵੈਸੇ ਵਧੀਆ ਜੀ।
ਤੇ ਪਾਕਿਸਤਾਨ ਦੇ ਵਧੀਆ ਨਹੀਂ?
ਪਾਕਿਸਤਾਨ ਵੀ ਆਪਣੇ ਜਿੱਤੋਂ ਤਾਂ ਪੂਰੀ ਲਾਉਂਦੇ ਆ ਜ਼ੋਰ।
ਕੈਪਟਨ ਕੌਣ ਹੈ ਇੰਡੀਆ ਦਾ?
ਕੈਪਟਨ ਦਾ ਤਾਂ ਪਤਾ ਨਹੀਂ ਭਾਜੀ।
ਹਾਂਜੀ।
ਆ ਟਿਕਟਾਂ ਦਾ ਨਹੀਂ ਫੇਰ ਮਿਲਦਾ ਭਾਜੀ, ਆ ਦੇਖ ਲਓ, ਬਾਜਾਂ ਮਾਰ ਮਾਰ ਥੱਕ ਕੇ ਗੱਡੀ ਸਾਡੀ ਖਾਲੀ ਖੜੀ।
ਉਹ ਉਹ ਤਾਂ ਠੀਕ ਆ, ਮਨਪਸੰਦ ਕੌਣ ਆ ਕ੍ਰਿਕਟਰ ਤੁਹਾਡਾ?
ਉਹ ਉਹਦਾ ਰਿਟਾਇਰ ਹੋ ਗਿਆ।
ਕੌਣ ਕੌਣ?
ਸੌਰਵ ਗਾਂਗੁਲੀ।
ਸੌਰਵ ਗਾਂਗੁਲੀ, ਤੁਸੀਂ ਤਾਂ ਬਹੁਤ ਪੁਰਾਣੀ ਗੱਲ ਕਰਤੀ ਆ। ਹੁਣ ਕੱਲ ਪਾਇਆ ਚਾ ਉਹ ਚ ਦੱਸੋ ਕੌਣ ਆ ਮਨਪਸੰਦ?
ਭਾਜੀ, ਮੈਂ ਦੇਖਦਾ ਹੀ ਨਹੀਂ ਯਾਰ, ਟਾਈਮ ਹੀ ਨਹੀਂ ਲੱਗਦਾ ਟੀਵੀ ਦੇਖਣ ਦਾ।
ਤੇ ਤੁਹਾਨੂੰ ਕ੍ਰਿਕਟ ਦਾ ਕੋਈ ਇੰਟਰਸਟ ਨਹੀਂ? ਅੱਛਾ, ਪਹਿਲੇ ਤੁਸੀਂ ਸੌਰਵ ਗਾਂਗੁਲੀ ਵੇਲੇ ਦੇਖਦੇ ਸੀ। ਉਮਰ ਕਿੰਨੀ ਤੁਹਾਡੀ?
ਉਮਰ ਹੈਗੀ ਮੇਰੀ ਵੀਹ ਸਾਲ।
ਵੀਹ ਸਾਲ। ਤੇ ਸੌਰਵ ਗਾਂਗੁਲੀ ਭਾਜੀ ਬਹੁਤ ਪਹਿਲਾਂ ਖੇਡਦਾ ਸੀ, ਮਤਲਬ ਤੁਹਾਨੂੰ ਮਤਲਬ ਤੁਸੀਂ ਕਾਫੀ ਪਰ ਪੁਰਾਣੇ ਤੁਸੀਂ ਕਾਫੀ, ਹਾਂਜੀ।
ਮੇਰੀ ਯਾਦਾਸ਼ਤ ਬਹੁਤ ਆ, ਮੈਂ ਉਦੋਂ ਨਿਆਣਾ ਹੁੰਦਾ ਸੀ ਜਦੋਂ ਮੈਂ ਦੇਖਦਾ ਸੀ।
ਤੇ ਤੁਹਾਨੂੰ ਕੀ ਲੱਗਦਾ ਬਾਈ, ਕੌਣ ਜਿੱਤੂਗਾ ਕੱਲ?
ਪਤਾ ਨਹੀਂ ਭਾਜੀ।
ਹਾਂਜੀ?
ਪਤਾ ਨਹੀਂ।
ਤੁਸੀਂ ਮੈਂ ਦੇਖਦੇ ਨਹੀਂ ਭਾਈ?
ਅਸੀਂ ਦੇਖੀਦਾ ਹੀ ਨਹੀਂ ਭਾਜੀ।
ਸਰਦਾਰ ਜੀ, ਗੱਲ ਫਿਰ ਇੰਡੀਆ ਪਾਕਿਸਤਾਨ ਦਾ ਮੈਚ ਹੈ, ਕੌਣ ਜਿੱਤ ਰਿਹਾ ਫਿਰ?
ਆਪਣਾ ਇੰਡੀਆ ਹੀ ਜਿੱਤੂਗਾ ਜੀ। ਅਸੀਂ ਤਾਂ ਛੁੱਟੀ ਲਵਾ ਕੇ ਬੈਠੇ ਆ, ਤਿਆਰੀ ਕਰਕੇ ਬੈਠੇ ਆ।
ਕੀ ਲੱਗਦਾ ਕੱਲ ਆਪਣੇ ਪੰਜਾਬ ਦਾ ਪੁੱਤਰ ਅਰਸ਼ਦੀਪ ਸਿੰਘ ਚੱਲੂਗਾ?
ਬਿਲਕੁਲ ਚੱਲੂਗਾ ਜੀ। ਪਹਿਲੇ ਮੈਚਾਂ 'ਚ ਦੋ ਵਿਕਟਾਂ ਕੱਢੀਆਂ, ਹੁਣ ਵੀ ਆਉਣ ਵਾਲੇ ਮੈਚਾਂ ਦੇ ਵਿੱਚ ਵਿਕਟਾਂ ਕੱਢੂਗਾ ਉਹ।
ਕੀ ਲੱਗਦਾ ਪਹਿਲੀ ਵਿਕਟ ਕਿਹਦੀ ਹੋਏਗੀ, ਪਾਕਿਸਤਾਨ ਦੇ ਕਿਹੜੇ ਪਲੇਅਰ ਦੇ ਵਿਕਟ ਲਏਗਾ ਉਹ?
ਮੈਨੂੰ ਲੱਗਦਾ ਜਿਵੇਂ ਬਾਬਰ ਆਜ਼ਮ ਦੀ ਲਊਗਾ ਵਿਕਟ। ਪਹਿਲਾਂ ਵੀ ਉਹਨਾਂ ਨੇ ਜਿਹੜਾ ਵਰਲਡ ਕੱਪ ਆਇਆ ਸੀ, ਉਹਦੇ ਵਿੱਚ ਬਾਬਰ ਆਜ਼ਮ ਦੀ ਵਿਕਟ ਲਈ ਸੀ ਉਹਨਾਂ ਨੇ, ਤੇ ਕੱਲ ਵੀ ਮੇਰੇ ਖਿਆਲ ਨਾਲ ਪਹਿਲੀ ਵਿਕਟ ਉਹੀ ਲੈਣਗੇ।
ਤੁਸੀਂ ਫਿਰ ਫੁੱਲ ਔਨ ਤੁਸੀਂ ਫਿਰ ਇੰਡੀਆ ਨਾਲ?
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਹੈ, ਕੱਲ ਇੰਡੀਆ ਪਾਕਿਸਤਾਨ ਦਾ ਮੈਚ ਹੈ, ਫਿਰ ਕੌਣ ਜਿੱਤ ਰਿਹਾ?
ਇੰਡੀਆ ਭਾਜੀ, ਐਬਸੋਲੂਟਲੀ।
ਆਪਣੀ ਇੰਡੀਆ ਟੀਮ ਆ, ਆਪਾਂ ਇੰਡੀਆ ਨੂੰ ਸਪੋਰਟ ਕਰਦੇ ਆ। ਸਾਡੇ ਲਈ ਤਾਂ ਇੰਡੀਆ ਤੇ ਇੰਡੀਆ ਜਿੱਤੂਗੀ, ਅੱਗੇ ਵੀ ਇੰਡੀਆ ਜਿੱਤਦੀ ਆ ਰਹੀ ਆ, ਹੁਣ ਵੀ ਇੰਡੀਆ ਹੀ ਜਿੱਤੂਗੀ।
ਸੱਤ ਮੈਚਾਂ ਦੇ ਵਿੱਚੋਂ ਇ- ਇੱਕ ਮੈਚ ਹੀ ਹਾਰੇ ਇੰਡੀਆ ਦੋ ਹਜ਼ਾਰ ਬਾਈ ਚ, ਬਾਕੀ ਸਾਰੇ ਜਿੱਤੇ ਆ। ਕੱਲ ਨੂੰ ਵੀ ਆਪਾਂ ਜਿੱਤਾਂਗੇ ਭਾਜੀ, ਇੰਡੀਆ ਜਿੱਤੂਗਾ।
ਕੌਣ ਹੈ ਕੈਪਟਨ, ਕੌਣ ਹੈ ਇੰਡੀਆ ਦਾ?
ਰੋਹਿਤ ਸ਼ਰਮਾ।
ਰੋਹਿਤ ਸ਼ਰਮਾ।
ਰੋਹਿਤ ਸ਼ਰਮਾ। ਤੇ ਪਾਕਿਸਤਾਨ ਦਾ?
ਬਾਬਰ ਆਜ਼ਮ।
ਬਾਬਰ ਆਜ਼ਮ। ਤੁਹਾਡਾ ਫੇਵਰੇਟ ਫੇਵਰੇਟ ਕ੍ਰਿਕਟਰ ਕੌਣ ਹੈ ਪਾਕਿਸਤਾਨ 'ਚ?
ਪਾਕਿਸਤਾਨ ਚੋਂ ਕੋਈ ਵੀ ਨਹੀਂ ਯਾਰ ਸੱਚ ਪੁੱਛੇ ਤਾਂ, ਪਰ ਫਖਰ ਜ਼ਮਾਨ ਵਧੀਆ ਉਹਨਾਂ ਦਾ।
ਫਖਰ ਜ਼ਮਾਨ, ਠੀਕ ਹੈ। ਇਹ ਆਪਣੀ ਇੱਥੇ ਕਿਆ ਬਾਤ ਹੈ, ਗੱਭਰੂ ਖੜੇ ਇੱਥੇ ਪੰਜਾਬ ਦੇ। ਭਾਈ, ਕਿੱਥੋਂ ਆਏ ਹੋ?
ਭਾਈ, ਪੰਜਾਬ ਤੋਂ।
ਹੈਂ?
ਪੰਜਾਬ ਤੋਂ।
ਪੰਜਾਬ ਤੋਂ ਕਿੱਥੋਂ?
ਲੋ ਸਿੰਬਲੀ ਪਿੰਡ, ਅੰਬਾਲੇ ਦੇ ਕੋਲ।
ਅੰਬਾਲਾ? ਅੰਬਾਲਾ ਦਾ ਹਰਿਆਣੇ 'ਚ ਆ?
ਹਾਂ, ਹਰਿਆਣੇ ਚ ਬਾਰਡਰ ਤੇ ਹੀ ਆ ਭਾਜੀ।
ਅੱਛਾ ਅੱਛਾ, ਉੱਥੋਂ ਆਏ ਹੋ, ਠੀਕ ਆ। ਅੱਛਾ, ਤੁਸੀਂ ਸਾਰੇ ਦੋਸਤ ਯਾਰ ਦੋਸਤੋ ਇਕੱਠੇ?
ਕੱਲ੍ਹ ਫਿਰ ਇੰਡੀਆ ਪਾਕਿਸਤਾਨ ਦਾ ਮੈਚ ਆ, ਕੌਣ ਜਿੱਤੂਗਾ?
ਇੰਡੀਆ ਹੀ ਜਿੱਤੂਗੀ ਭਾਈ। ਹਾਂ,
ਇੰਡੀਆ ਦਾ ਕੈਪਟਨ ਕੌਣ ਆ?
ਪਤਾ ਨਹੀਂ ਵੀਰੇ, ਪਤਾ ਨਹੀਂ ਮੈਨੂੰ ਤਾਂ।
ਹਾਂਜੀ, ਪਤਾ ਨਹੀਂ। ਅੱਜ ਇੰਡੀਆ ਦਾ ਕੈਪਟਨ ਕੌਣ ਹੈ?
ਵਿਰਾਟ ਕੋਹਲੀ। ਰੋਹਿਤ ਸ਼ਰਮਾ।
ਹਾਂਜੀ, ਤੁਸੀਂ ਵਿਰਾਟ ਕੋਹਲੀ ਕਹਿ ਰਹੇ ਹੋ?
ਰੋਹਿਤ ਸ਼ਰਮਾ।
ਇਹ ਦੇਖੋ ਜੀ, ਇਹ ਪੂਰੀ ਕ੍ਰਿਕਟ ਕਮੇਟੀ ਇੱਥੇ ਹੀ ਖੜੀ ਆ, ਇਹ ਹਿਸਾਬ ਕਿਤਾਬ ਲਾ ਰਹੇ ਆ ਕੌਣ ਕੀ ਕਰੂੰਗਾ। ਹਾਂਜੀ, ਤੇ ਤੇ ਭਾਜੀ ਤੁਸੀਂ ਆਪਣਾ ਕਿਹੜੀ ਕਲਾਸ ਚ ਪੜ੍ਹਦੇ ਹੋ?
ਬਾਰ੍ਹਵੀਂ ਚ।
ਬਾਰ੍ਹਵੀਂ ਚ। ਉਹ ਇੱਕ ਮੁੰਡਾ ਅਰਸ਼ਦੀਪ, ਪਤਾ ਕ੍ਰਿਕਟ ਚ? ਅਰਸ਼ਦੀਪ ਸਿੰਘ ਪਤਾ ਕਿੱਦਾਂ ਕੱਲ ਬੋਲਿੰਗ ਵਧੀਆ ਕਰਾਊਂ?
ਵਧੀਆ ਕਰਾਊਗਾ।
ਕਿਹਨੂੰ ਆਊਟ ਕਰੂੰਗਾ ਪਾਕਿਸਤਾਨ ਚੋਂ?
ਬਾਬਰ ਆਜ਼ਮ।
ਬਾਬਰ ਆਜ਼ਮ ਆਊਟ ਕਰੂੰਗਾ। ਤੇ ਬਾਕੀ?
ਬਾਕੀ ਵਿਰਾਟ ਕੋਹਲੀ ਬਣਾਊਗਾ ਜ਼ਿਆਦਾ ਰਨ ਕੱਲ।
ਅੱਛਾ, ਤੇ ਭਾਈ ਫਿਰ ਪਾਕਿਸਤਾਨ ਚੋਂ ਕਿਹੜਾ ਪਲੇਅਰ ਵਧੀਆ ਲੱਗਦਾ ਤੁਹਾਨੂੰ?
ਬਾਹਰ ਕੋਈ ਨਹੀਂ, ਬਾਹਰ ਕੋਈ ਨਹੀਂ, ਇੰਡੀਆ ਜਿੱਤੇਗੀ।
ਫਿਰ ਵੀ ਕੋਈ ਇੱਕ ਅੱਧਾ, ਚਲੋ ਸਭ ਤੋਂ ਭੈੜਾ ਕਿਹੜਾ ਲੱਗਦਾ?
ਸਾਰੀ ਉਹ ਭੈੜੇ ਲਗਾ ਭਾਈ ਸਾਹਿਬ।
ਚਲੋ ਠੀਕ ਹੈ ਜੀ। ਕੱਲ ਮੈਚ ਹੈ ਇੰਡੀਆ ਪਾਕਿਸਤਾਨ ਦਾ, ਕੌਣ ਜਿੱਤ ਰਿਹਾ?
ਇੰਡੀਆ ਜਿੱਤੂਗੀ।
ਕੈਪਟਨ ਕੌਣ ਹੈ? ਨਹੀਂ ਪਤਾ।
ਮੈਂ ਦੇਖਦਾ ਨਹੀਂ ਮੈਚ।
ਹੈਂ?
ਮੈਂ ਮੈਚ ਨਹੀਂ ਦੇਖਦਾ।
ਮੈਚ ਦੇਖਦੇ ਨਹੀਂ? ਕਿਉਂ?
ਵੈਸੇ।
ਭਾਈ ਕੱਲ੍ਹ ਇੰਡੀਆ ਪਾਕਿਸਤਾਨ ਦਾ ਮੈਚ ਆ, ਬਹੁਤ ਵੱਡਾ ਮੈਚ ਆ ਯਾਰ, ਦੇਖਦੇ ਨਹੀਂ? ਅੱਛਾ, ਵੈਸੇ ਜਿੱਤਣੀ ਇੰਡੀਆ ਹੀ ਹੈ। ਅੱਛਾ, ਕੋਈ ਪਲੇਅਰ ਤਾਂ ਪਤਾ ਕਿਸੇ ਕੌਣ?
ਵਿਰਾਟ ਕੋਹਲੀ।
ਇੱਕੋ ਹੀ ਬਸ? ਤਾਂ ਗਿਆਰਾਂ ਪਲੇਅਰ ਹੁੰਦੇ, ਇੱਕ- ਇੱਕੋ ਹੀ ਖੇਲਣਾ ਬਸ।
ਵਧੀਆ ਉਹ ਲੱਗਦਾ ਬਸ।
ਅੱਛਾ, ਉਹੀ ਵਧੀਆ। ਤੇ ਪਾਕਿਸਤਾਨ? ਆਹ ਸਾਡੇ ਪੰਜਾਬ ਤੋਂ ਲਿਸ਼ਕਾ ਮਾਰ ਤੇ ਗੱਭਰੂ ਖੜੇ ਨੇ ਇੱਥੇ। ਤੇ ਭਾਈ ਫਿਰ ਕੱਲ ਮੈਚ ਹੈ ਇੰਡੀਆ ਪਾਕਿਸਤਾਨ ਦਾ, ਕੌਣ ਜਿੱਤ ਰਿਹਾ?
ਇੰਡੀਆ ਜਿੱਤ ਰਹੀ ਭਾਜੀ ਮੇਰੇ ਹਿਸਾਬ ਨਾਲ।
ਇੰਡੀਆ ਜਿੱਤ ਰਹੀ ਹੈ।
ਹਾਂਜੀ।
ਤੇ ਕੌਣ ਆ ਫੇਵਰੇਟ ਪਲੇਅਰ ਤੁਹਾਡਾ?
ਵਿਰਾਟ ਕੋਹਲੀ।
ਅੱਛਾ, ਕੋਈ ਪੰਜ ਪਲੇਅਰਾਂ ਨਾਂ ਦੱਸੋ ਮੈਨੂੰ ਜਿਹੜੇ ਕੱਲ ਖੇਡ ਰਹੇ ਨੇ, ਜੋ ਉੱਦਾਂ ਵੀ ਟੀਮ 'ਚ ਹੈਗੇ ਨੇ।
ਮੇਰੇ ਹਿਸਾਬ ਨਾਲ ਹੁਣ ਸਾਰੇ ਹੀ ਹੋਣੇ ਆ, ਅਸੀਂ ਦੇਖਿਆ ਵੀ ਨਹੀਂ ਬਾਹਲਾ ਮੈਚ।
ਨਹੀਂ ਨਹੀਂ, ਮੈਂ ਪੰਜ ਪਲੇਅਰ ਪੁੱਛੇ ਆ, ਸਾਰੇ ਤਾਂ ਗਿਆਰਾਂ ਹੁੰਦੇ ਭਾਈ।
ਹਾਂਜੀ, ਗਿਆਰਾਂ ਹੀ ਹੁੰਦੇ ਭਾਜੀ, ਹੋਰ ਕਿਹੜਾ ਉੱਥੇ।
ਪੰਜ ਪੰਜ ਕੋਈ ਨਾਮ?
ਪੰਜ ਵਿਰਾਟ ਕੋਹਲੀ ਹੋ ਗਿਆ ਜੀ, ਆਪਣਾ ਹਾਰਦਿਕ ਪਾਂਡਿਆ ਹੋ ਗਿਆ, ਠੀਕ ਹੈ, ਦੂਆ ਰੋਹਿਤ ਸ਼ਰਮਾ ਹੈਗਾ ਕਿ ਨਹੀਂ ਵਿੱਚ ਹੈਗਾ ਉਹ?
ਹਾਂ। ਹਾਂ। ਹਾਂ ਹਾਂ, ਅੱਗੇ ਅੱਗੇ ਬੋਲੋ, ਤਿੰਨ ਹੋ ਗਏ।
ਤੇ ਦੂਜਾ ਚੌਥਾ ਯਾਰ ਦੂਜਾ ਧੋਨੀ ਤਾਂ ਮੇਰੇ ਹਿਸਾਬ ਨਾਲ ਨਹੀਂ ਉਹਨਾਂ ਕੈਪਟਨ ਹੀ ਆ ਉਹ।
ਚੌਥਾ? ਧੋਨੀ ਇੰਡੀਆ ਟੀਮ ਦਾ ਕੈਪਟਨ ਹੈ?
ਨਹੀਂ, ਵਿਰਾਟ ਕੋਹਲੀ ਆ ਹੁਣ ਤਾਂ।
ਅੱਛਾ, ਤੇ ਧੋ- ਧੋਨੀ?
ਹਾਂਜੀ, ਧੋਨੀ ਹੁਣ ਪਹਿਲਾਂ ਸੀਗਾ, ਹੁਣ ਨਹੀਂ ਹੈਗਾ। ਹਾਂਜੀ।
ਅੱਛਾ, ਤੇ ਹੋਰ ਕੌਣ ਪਲੇਅਰ?
ਚੌਥਾ ਪੰਜਵਾਂ ਰਹਿ ਗਿਆ ਜੀ ਆਪਣਾ ਬਾਰ੍ਹਵਾਂ ਰੱਖੋ ਸਚਿਨ ਤੇਂਦੁਲਕਰ, ਜਿਹੜਾ ਹੁਣ ਨਹੀਂ ਖੇਡਦਾ।
ਅੱਛਾ, ਉਹ ਨਹੀਂ ਨਹੀਂ, ਮੈਂ ਤੁਹਾਨੂੰ ਉਹ ਪੁੱਛਿਆ ਜਿਹੜੇ ਜਿਹੜੇ ਖੇਡ ਰਹੇ ਅੱਜ ਕੱਲ ਜਿਹੜੇ। ਹਾਂ,
ਅੱਜ ਕੱਲ੍ਹ ਖੇਡਦੇ ਭਾਈ, ਹੁਣ ਨਵੇਂ ਤਾਂ ਆਪਾਂ ਨੂੰ ਵਿਰਾਟ ਕੋਹਲੀ ਦਾ ਪਤਾ ਬਸ।
ਤੇ ਵਿਰਾਟ ਕੋਹਲੀ ਦਾ ਪਤਾ।
ਵਿਰਾਟ ਕੋਹਲੀ ਸਾਡੀ ਪੰਜ।
ਤੇ ਤੁਸੀਂ ਇੱਕ ਪਲੇਅਰ ਦਾ ਨਾਂ ਤਾਂ ਦੱਸ ਕਿ ਇੰਡੀਆ ਜਿੱਤੂਗੀ।
ਜਿੱਤ ਜੂਗੀ ਭਾਜੀ, ਪੱਕੀ ਗੱਲ, ਸ਼ੋਰ ਹੈ ਭਾਜੀ, ਜਿੱਤੂਗੀ ਇੰਡੀਆ।
ਪੱਕੀ ਗੱਲ ਹੈ? ਤੇ ਭਾਜੀ ਤੁਹਾਡਾ ਕੌਣ ਆ ਫੇਵਰਟ ਪਲੇਅਰ?
ਆਪਣੇ ਸਾਰੇ ਹੀ ਹੈ ਜੀ।
ਸਾਰੇ? ਕੋਈ ਦੱਸੋ, ਕੋਈ ਦੋ ਨਾਮ ਦੱਸੋ ਫਿਰ ਮੈਨੂੰ।
ਵਿਰਾਟ ਕੋਹਲੀ, ਧੋਨੀ।
ਹਾਂਜੀ।
ਧੋਨੀ ਅਤੇ ਵਿਰਾਟ।
ਅੱਛਾ, ਧੋਨੀ ਕੱਲ੍ਹ ਕਿੰਨੇ ਛੱਕੇ ਮਾਰੂੰਗਾ?
ਧੋਨੀ ਛੱਕੇ ਜਿੰਨੇ ਉਹ ਮਾਰ ਦਿੰਦਾ ਜੀ।
ਕਿਆ ਬਾਤ ਹੈ, ਭਾਈ ਨੇ ਬਹੁਤ ਵਧੀਆ ਜਵਾਬ ਦਿੱਤਾ ਹੈ। ਤੇ ਭਾਜੀ ਫਿਰ ਕੱਲ ਅਰਸ਼ਦੀਪ ਸਿੰਘ ਜਿਹੜੇ ਹੈਗੇ ਸਰਦਾਰ ਜੀ ਆਪਣੇ ਪੰਜਾਬ ਦੇ।
ਅਰਸ਼ਦੀਪ ਸਿੰਘ ਹੀ ਆ ਜੀ।
ਹਾਂਜੀ, ਤੁਹਾਡਾ ਨਾਮ ਅਰਸ਼ਦੀਪ ਸਿੰਘ ਆ? ਅੱਛਾ, ਫਿਰ ਕੱਲ ਤੁਸੀਂ ਕਿੰਨੀਆਂ ਵਿਕਟਾਂ ਲੈ ਰਹੇ ਹੋ?
ਕੱਲ੍ਹ ਵੀ ਜਿੰਨੀਆਂ ਮਿਲ ਗਈਆਂ ਲੈ ਲੈਣੀਆਂ ਆ।
ਫਿਰ ਵੀ ਕਿੰਨੀਆਂ?
ਸੱਤ ਅੱਠ ਲੈ ਲੈਣੀਆਂ।
ਸੱਤ ਅੱਠ ਵਿਕਟਾਂ ਲੈ ਜਾਊਂਗਾ ਅਰਸ਼ਦੀਪ ਸਿੰਘ?
ਹਾਂਜੀ।
ਚਲੋ ਠੀਕ ਆ, ਠੀਕ ਆ, ਠੀਕ ਆ ਭਾਈ, ਓਕੇ। ਪਰ ਜਿਵੇਂ ਕਿ ਦੇਖਿਆ ਕਿ ਜਨਤਾ ਵਿੱਚ ਜਿਹੜਾ ਅੱਧੇ ਨਾਲੋਂ ਜ਼ਿਆਦਾ ਤਾਂ ਕਰੇਜ਼ ਦੇਖਣ ਨੂੰ ਮਿਲਿਆ ਹੀ ਨਹੀਂ ਕ੍ਰਿਕਟ ਦਾ। ਬਾਕੀ ਕਈਆਂ ਨੇ ਜਿਹੜੇ ਬਹੁਤ ਹੀ ਜਿਹੜੇ ਚਟਪਟੇ ਜਵਾਬ ਦਿੱਤੇ ਨੇ ਜਾਂ ਬਹੁਤ ਕੁਝ ਕਿਹਾ ਹੈ, ਤੁਸੀਂ ਵੀ ਦੇਖ ਸਕਦੇ ਹੋ ਤੇ ਸਾਨੂੰ ਤੁਸੀਂ ਕਮੈਂਟ 'ਚ ਦੱਸ ਸਕਦੇ ਹੋ ਕੱਲ ਕੌਣ ਜਿੱਤ ਰਿਹਾ ਤੇ ਕੌਣ ਹਾਰ ਰਿਹਾ। ਹੁਣ ਸਾਨੂੰ ਤੋਂ ਇਜਾਜ਼ਤ।